ਬਾਕੀ ਆਪਦੀ
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਵੀ ਮਿੱਤਰੋ, ਅੱਜ ਆਪਾਂ ਦੋ ਖੀਰੀਆਂ ਵੱਛੀਆਂ HF ਉਹ ਸੇਲ ਦੇ ਲਈ ਲੈ ਕੇ ਆਏ ਆ। ਤੇ ਬਾਕੀ ਮਿੱਤਰੋ, ਤੁਸੀਂ ਵੀਡੀਓ ਨਾਲ ਜੁੜੇ ਰਹੋ, ਸਾਰੀ ਡਿਟੇਲ ਆਪਾਂ ਭਰਾ ਤੋਂ ਲਵਾਂਗੇ ਦੋਨਾਂ ਵੱਛੀਆਂ ਦੀ ਕੱਲੀ ਕੱਲੀ। ਤੇ ਹਾਂਜੀ, ਕੀ ਹਾਲ ਨੇ ਮਨਪ੍ਰੀਤ?
ਸਤਿ ਸ਼੍ਰੀ ਅਕਾਲ। ਹੋਰ ਬਾਈ? ਠੀਕ ਹੈ, ਵਧੀਆ, ਸਾਰੇ ਠੀਕ ਹੈ।
ਬਹੁਤ ਵਧੀਆ। ਹਾਂ, ਤੇ ਲੈ ਆਪਾਂ ਇਸ ਕਿਹੜੀ ਵੱਛੀ ਤੋਂ ਸ਼ੁਰੂ ਕਰੀਏ ਫਿਰ ਪਹਿਲਾਂ?
ਇਹ ਸਿੱਧੂ ਕਰ ਲਾ ਭਾਈ।
ਲੈ ਦੱਸ ਫਿਰ ਇਹ ਡਿਟੇਲ।
ਇਹ ਦੰਦੋਂ ਖੀਰੀ ਹੈ।
ਦੰਦੋਂ ਖੀਰੀ,
ਇਹ ਬਾਰਾਂ ਕੁ ਮਹੀਨੇ ਉਮਰ ਹੈ ਇਹਦੀ,
ਬਾਰਾਂ ਮਹੀਨੇ ਉਮਰ।
ਤੇ ਚਾਰ ਹੀ ਥਣ ਹੈ, ਤੇ ਦੰਦੋਂ ਪਿਓਰ ਜਮਾ ਕੱਚੀ ਖੀਰੀ ਹੈ।
ਤੇ ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਇੱਕ ਵਾਰੀ ਦੰਦ ਜ਼ਰੂਰ ਚੈੱਕ ਕਰਾਵਾਂਗੇ ਨਾ। ਹਾਂ ਬਈ, ਓਰੀਜਨਲ ਖੀਰੀ ਆ। ਤੇ ਬਾਕੀ ਤੁਸੀਂ ਥਣਾਂ ਦੀ ਜ਼ਰੂਰ ਚੈੱਕ ਕਰ ਲਿਓ,
ਥਣਾ ਥੁਣਾ ਤੋਂ ਤਾਂ
ਚਾਰੇ ਥਣ ਲੱਗਿਆ ਪੂਰੀ ਵਿੱਥ 'ਚ।
ਪ੍ਰੋਪਰ ਚਾਰ ਹੀ ਹੈ।
ਤੇ ਬਾਕੀ ਤੁਸੀਂ ਮਿੱਤਰੋ ਇਹਦੀ ਕੁਆਲਿਟੀ ਜ਼ਰੂਰ ਚੈੱਕ ਕਰੋ ਨਾ, ਫੇਸ ਕੁਆਲਿਟੀ ਚੈੱਕ ਕਰਿਓ। ਤੇ ਮਨਪ੍ਰੀਤ, ਕਿਹੜੇ ਸੀਮਨ ਦੀ ਆ ਇਹ?
A B S ਦੀ ਹੈ ਇਹ।
A B S ਸੀਮਨ ਦੀ ਆ,
ਹਾਂ, ਆਪਣੇ ਕੋਲੇ ਸਾਰੇ ਜਿੰਨੇ ਸੀਮਣ ਹੈ ਚੰਗੀ ਭਰਾਉਣੇ ਤੇ ਆਪਣੇ ਆਪ ਦੀਆਂ ਇਹ ਘਰ ਦੀਆਂ ਹੀ ਆ ਦੋਨੇ।
ਘਰ ਦੀਆਂ ਵੱਛੀਆਂ।
ਹਾਂ,
ਮੰਨ ਕੇ ਚੱਲ ਵੀ ਉਹ ਨਹੀਂ ਆਪਾਂ ਨੂੰ ਪਤਾ ਵੀ ਇਹ ਕਿਹੜੇ ਸਿਮ ਇਹ ਵੀ ਹੈ A B S ਦੀ ਆ, ਨਾਂ ਨਹੀਂ ਪਤਾ ਕਿਹੜੇ ਬੁੱਲ ਦੀ ਆ।
ਉਹ ਨਹੀਂ ਆਪਾਂ ਨਹੀਂ ਆਪਣੇ ਕੋਲੇ ਪਿਆ ਵੀ ਹੋਣਗੇ, ਗੱਲ ਕਰੋ ਭਾਲਣੇ ਪੈਣਗੇ। ਆਪਣੇ ਕੋਲ ਕਿਹੜਾ ਇੱਕ ਅੱਧਾ ਪਸ਼ੂ, ਆਪਣੇ ਕੋਲੇ ਬਹੁਤ ਪਸ਼ੂ ਹੈ। ਬਾਕੀ ਆਉਂਦੇ ਜਾਂਦੇ ਵੀ ਰਹਿੰਦੇ ਆਪਣੇ ਕੋਲੇ। ਇਹ ਆਪਣੀਆਂ ਘਰ ਦੀਆਂ ਤਿਆਰ ਕੀਤੀਆਂ ਹੋਈਆਂ।
ਆਪਣੀਆਂ ਘਰ ਦੀਆਂ ਵੱਛੀਆਂ ਤਿਆਰ ਕੀਤੀਆਂ ਹੋਈਆਂ।
ਹਾਂ।
ਤੇ ਉਸ ਤੋਂ ਬਾਅਦ ਬਾਈ ਆਪਾਂ ਦੂਸਰੀ।
ਤੇ ਲਓ ਵੀ ਮਿੱਤਰੋ, ਜਿਹੜੀ ਦੂਸਰੀ ਵੱਛੀ ਆ, ਇਸ ਦੀ ਆਪਾਂ ਡਿਟੇਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਬਾਈ ਦੇ ਦੱਸਣ ਮੁਤਾਬਕ ਇਹ A B S radio ਜਿਹੜਾ ਬੁੱਲ ਆ A B S ਦਾ, ਬਹੁਤ ਜ਼ਿਆਦਾ ਚੰਗਾ ਬੁੱਲ ਆ, ਉਸ ਦੀ ਵੱਛੀ ਆ। ਤੇ ਬਾਕੀ ਮਿੱਤਰੋ, ਜੇ ਤੁਸੀਂ ਦੋਨੇ ਵੱਛੀਆਂ ਖਰੀਦਣੀਆਂ ਤਾਂ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਦੋਨੇ ਵੱਛੀਆਂ ਦੀ ਪੂਰੀ ਡਿਟੇਲ ਪਤਾ ਕਰਕੇ ਆਪ ਕੋਲੇ ਆ ਕੇ ਦੇਖ ਪਰਖ ਕੇ ਇਹਨਾਂ ਵੱਛੀਆਂ ਨੂੰ ਖਰੀਦ ਸਕਦੇ ਹੋ। ਬਾਕੀ ਧੰਨਵਾਦ ਮਿੱਤਰੋ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ।